ਬੇਨਤੀ ਇਸ ਤਰ੍ਹਾਂ ਵਾ ਕਿ ਸਾਡਾ ਸਿੰਘ ਆ ਸਤਨਾਮ ਸਿੰਘ ਬਾਗੀ, ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇੱਕ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ, ਈ ਰਿਕਸ਼ਾ, ਇਹਦੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ। ਜਦੋਂ ਇਹਨੇ ਪੁੱਛਿਆ ਤੂੰ ਕਾਹਤੋਂ ਰੋਨੀ ਆ, ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ, ਰੇਪ ਹੋਇਆ ਹੋਟਲ ਦੇ ਵਿੱਚ। ਜਦੋਂ ਸਤਨਾਮ ਸਿੰਘ ਉਹਨਾਂ ਨੇ ਮੇਰੇ ਨਾਲ ਬਚਨ ਕੀਤਾ, ਇਹ ਬੇਟੀ ਨੂੰ ਮਿਲੇ, ਇਹਨਾਂ ਨੇ ਜਾਂਚ ਪੜਤਾਲ ਕੀਤੀ, ਇੱਥੇ ਪੁਲਿਸ ਸਟੇਸ਼ਨ ਪਹੁੰਚੇ। ਪੁਲਿਸ ਸਟੇਸ਼ਨ ਮੈਂ ਇਹਨਾਂ ਨੂੰ ਆਪ ਭੇਜਿਆ ਵੀ ਤੁਸੀਂ ਅੱਗੇ ਅੱਗੇ ਕਾਰਵਾਈ ਕਰਾਓ, ਮੈਂ ਆਉਣਾ। ਪ੍ਰਸ਼ਾਸਨ ਦਾ ਪਹਿਲਾਂ ਰਵੱਈਆ ਜਿਹੜਾ ਬੜਾ ਢਿੱਲਾ ਸੀਗਾ, ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ, ਬਹੁਤ ਢਿੱਲਾ ਸੀਗਾ ਉਸ ਇੰਚਾਰਜ ਦਾ ਰਵੱਈਆ ਜਿਹੜਾ ਇੱਥੇ ਮੌਕੇ 'ਤੇ ਹਾਜ਼ਰ ਸੀਗਾ, ਮੈਂ ਨਾਮ ਨਹੀਂ ਪਤਾ ਉਹਨਾਂ ਦਾ ਮੈਨੂੰ। ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ, ਪਰ ਜਦੋਂ ਸਿੰਘਾਂ ਨੇ ਵਚਨ ਕੀਤਾ, ਅਸੀਂ ਆਏ, ਸਾਰੇ ਸਿੰਘ ਹੁਣ ਆਏ ਆ, ਗਿਆਨੀ ਤੇਜਵੀਰ ਸਿੰਘ ਹੁਣੀ ਵੀ ਆਏ, ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ। ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ, ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ, ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ, ਮਤਲਬ ਇੱਥੇ ਅੰਮ੍ਰਿਤਸਰ ਆਈ ਸੀ, ਉਹਦਾ ਦਰਬਾਰ ਸਾਹਿਬ ਕਹਿਣਾ, ਪਰ ਉਹ ਅੰਮ੍ਰਿਤਸਰ ਆਈ ਸੀ। ਸੁਭਾਵਕ ਆ ਹੋਟਲ ਦੇ ਵਿੱਚ ਉਹ ਗਏ ਤਾਂ ਖੇ ਖਾਣ ਗਏ ਹੋਣਗੇ, ਇਹ ਤਾਂ ਬੜਾ ਸਪਸ਼ਟ ਜੀ ਗੱਲ ਆ ਵੀ ਕੁੜੀ ਮੁੰਡਾ ਹੋਟਲ 'ਚ ਕੀ ਕਰਨ ਜਾਣਗੇ। ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ, ਲਵ ਨਾਮ ਦੇ ਮੁੰਡੇ ਨਾਲ, ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ, ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾੜ ਦਿੱਤੇ, ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ, ਨੌਸ਼ਹਿਰਾ ਸਰਹਾਲੀ ਵਾਲੇ ਬੰਨੇ ਉਹ ਰਹਿੰਦੀ ਹੈ ਕੁੜੀ, ਨੌਸ਼ਹਿਰੇ ਦੀ ਹੈ ਸ਼ਾਇਦ। ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ, ਜਿਨ੍ਹਾਂ ਦੇ ਵਿੱਚ ਦੋ ਮੁੰਡੇ ਉਹ ਸੀ, ਤਿੰਨ ਉਹ ਸੀ। ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ, ਕੁੜੀ ਉੱਥੋਂ ਨਿਕਲ ਆਈ ਉਹਦੇ ਕਹਿਣ ਮੁਤਾਬਕ, ਤੇ ਕੁੜੀ ਤੋਂ ਬਾਹਰ ਆਈ ਆ, ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ।
ਸਾਰੀ ਰਾਤ ਹੋਟਲ 'ਚ ਰਹੀ ਹੈ ਜੀ ਇਹ?
ਤਕਰੀਬਨ ਕੁੜੀ ਦਾ ਇਹ ਕਹਿਣਾ ਵਾ ਵੀ ਮੈਂ ਸੱਤ ਵਜੇ ਤੋਂ ਬਾਅਦ ਮੈਨੂੰ ਹੋਟਲ 'ਚ ਲੈ ਗਿਆ ਸੀ ਤੇ ਤਕਰੀਬਨ ਦੋ ਵਜੇ ਤੱਕ ਮੇਰੇ ਨਾਲ ਉੱਥੇ ਰੇਪ ਹੁੰਦਾ ਰਿਹਾ। ਹੁਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਕਪਲ ਜੀ ਇੱਥੋਂ ਦੇ ਇੰਚਾਰਜ ਨੇ, ਉਹਨਾਂ ਨਾਲ ਮਿਲੇ ਆ। ਕੁੜੀ ਕੋਲ ਸਾਰੀ ਗੱਲਬਾਤ ਪੁੱਛੀ ਦੀ, ਕੁੜੀ ਦੀ ਮਾਤਾ ਵੀ ਆਈ ਆ। ਕੁੜੀ ਜਿਹੜੀ ਆ ਉਹ ਕਿਸੇ ਦੇ ਘਰਾਂ 'ਚ ਕੰਮ ਕਰਦੀ ਆ, ਘਰਾਂ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ, ਗਰੀਬ ਪਰਿਵਾਰ ਦੀ ਕੁੜੀ ਆ। ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਉਹ ਕੁੜੀ ਕਹਿ ਰਹੀ ਉਹ ਸੱਚ ਆ। ਹਾਂ, ਉਹ ਆਪਣੇ ਫਰੈਂਡ ਨਾਲ ਆਈ।
ਤਾਂ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਕੰਮ ਕੀਤਾ ਗਿਆ।
ਬਿਲਕੁਲ ਜੀ, ਉਹ ਹੋਟਲ ਸੀਲ ਹੋਣਾ ਚਾਹੀਦਾ। ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ, ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ, ਲਾਗੇ ਸੀਸੀਟੀਵੀ ਲੱਗੇ ਨੇ, ਉਹ ਚ ਆ ਜਾਊਗਾ। ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚੋਂ ਭਜਾਈਆਂ ਗਈਆਂ ਨੇ। ਜਿਹੜੇ ਮੁੰਡੇ ਉਹ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚੋਂ ਭਜਾਏ ਗਏ ਨੇ, ਕਿਉਂਕਿ ਪ੍ਰਸ਼ਾਸਨ ਦਾ ਰਵੱਈਆ ਢਿੱਲਾ ਸੀ। ਜਦੋਂ ਸਾਡੇ ਸਿੰਘ ਆਏ ਨੇ, ਕਿੰਨੇ ਵਜੇ ਤੁਸੀਂ ਆਏ ਹੋ?
ਅਸੀਂ ਸਵੇਰੇ ਆ ਗਏ ਸਾਢੇ ਛੇ ਵਜੇ।
ਸਾਢੇ ਛੇ ਵਜੇ। ਜੇ ਉਦੋਂ ਉਸੇ ਵੇਲੇ ਹੀ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ। ਚਲੋ ਹੁਣ ਵੀ ਫੜ ਹੋ ਜਾਣਗੇ। ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਵੀ ਕੁੜੀ ਦੇ ਮੁਤਾਬਕ ਰੇਪ ਹੋਇਆ, ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਲਿਸ ਨੇ ਆਪੇ ਦੇਖ ਲੈਣਾ ਵੀ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਵੀ ਹੋਊਗੀ, ਮੰਨ ਲਓ ਜਿੱਦਾਂ ਆਪਾਂ ਕਿਹਨੂੰ ਕਿਹਨੂੰ ਕਾਲ ਗਰਲ ਕਹਿ ਦਿੰਦੇ ਆ, ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ, ਜਿੱਦਾਂ ਦੀ ਕੁੜੀ ਦੀ ਸ਼ਕਲ ਸੂਰਤ ਆ, ਬੋਲ ਚਾਲ ਆ, ਭੋਲਾ ਪਾਣਿਆ, ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਛ ਕਰਦੀ ਹੋਊਗੀ। ਉਹ ਇੱਕ ਜਾਲ 'ਚ ਫਸੀ ਆ ਆਪਣੇ ਬੁਆਏਫ੍ਰੈਂਡ ਦੇ ਨਾਲ। ਦੂਸਰੀ ਬੇਨਤੀ ਅਸੀਂ ਕਰੀਏ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ, ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਹਾਂ। ਕਿੰਨੇ ਹੋਟਲਾਂ ਨੂੰ ਅਸੀਂ ਨੰਗਿਆਂ ਵੀ ਕੀਤਾ ਜਿਨ੍ਹਾਂ ਵਿੱਚ ਧੰਦਾ ਚੱਲਦਾ, ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਾਹੋਂ ਫੜ ਫੜ ਕੇ ਕਹਿੰਦੇ ਨੇ ਵੀ ਆ ਜਾਓ ਹੋਟਲ ਲੈ ਲਓ।
ਬਹੁਤ ਸਾਰੀ ਤੁਹਾਡੇ ਵੱਲੋਂ ਵੀਡੀਓ ਬਣਾਈਆਂ ਗਈਆਂ, ਬਾਅਦ ਵਿੱਚ ਮੀਟਿੰਗ ਵੀ ਹੋਈ ਆ ਜੀ ਤੁਹਾਡੇ ਵੱਲੋਂ।
ਜਨਤਕ ਕੀਤਾ, ਵਿਦਨ ਪ੍ਰੂਫ, ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ।
ਹਾਂ, ਮੀਟਿੰਗ ਵੀ ਹੋਈ ਆ ਜੀ ਤੁਹਾਡੀ ਉਹਨਾਂ ਨਾਲ।
ਇਹ ਪ੍ਰੋਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਇਹ ਸਭ ਦੇ ਉੱਤੇ?
ਪ੍ਰਸ਼ਾਸਨ ਦਾ ਰਵੱਈਆ ਬਹੁਤ ਢਿੱਲਾ, ਪ੍ਰਸ਼ਾਸਨ ਨੂੰ ਕੀੜੀ ਤੁਰੀ ਜਾਂਦੀ ਦੇਖਦੀ ਆ। ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰਦੇ, ਪੰਥ ਦੇ ਹੱਕਾਂ ਦੀ ਗੱਲ ਕਰਦੇ, ਕੋਈ ਇਦਾਂ ਦੀ ਗੱਲ ਕਰਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਤੇ ਕਾਰਵਾਈਆਂ ਉਸੇ ਵੇਲੇ ਕਰਦਾ। ਪਰ ਸਾਨੂੰ ਸਾਡੇ ਤੇ ਪਰਚੇ ਵੀ ਹੋ ਜਾਂਦੇ ਨੇ, ਸਾਨੂੰ ਜੇਲ੍ਹਾਂ 'ਚ ਵੀ ਭੇਜਿਆ ਜਾਂਦਾ। ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਹਾ ਹੋਵੇ, ਸ਼ਰੇਆਮ ਪੈ ਰਿਹਾ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਇਹ ਬੜੀ ਹਾਸੋਹੀਣੀ ਗੱਲ ਆ।
ਸ਼ੇਰਾਂ ਵਾਲੇ ਗੇਟ ਦੇ ਵਿੱਚ ਗਾਲੜ ਜਿਹੜੇ ਨੇ, ਕੀ ਉਹ ਹੁਣ ਹਟ ਗਏ ਨੇ ਉਸ ਤਰ੍ਹਾਂ ਕੰਮ ਕਰਨਾ ਜਿਸ ਤਰ੍ਹਾਂ ਤੁਸੀਂ ਦਿਖਾਇਆ ਸੀ ਜਾ ਕੇ ਉੱਥੇ?
ਵੇਖੋ ਜਿੰਨਾ ਕੁ ਅਸੀਂ ਹੁਣ ਮੇਰੀ ਬੇਨਤੀ ਸਮਝੋ ਜੀ, ਅਸੀਂ ਵੀ ਸਾਰੇ ਆਪਣੇ ਕਿਰਤੀਆਂ ਤੇ ਆਪਣੇ ਕਾਰੋਬਾਰ ਵਾਲੇ ਸੇਵਾਵਾਂ ਵਾਲੇ ਆ, ਡਾਂਗ ਫੜ ਕੇ ਹਰ ਵੇਲੇ ਖੜ ਨਹੀਂ ਸਕਦੇ।
ਹੂੰ
ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਉਹਨੂੰ ਰੋਕਿਆ ਜਾਵੇ। ਹੋਟਲ ਜੇ ਕਿਸੇ ਨੇ ਲੈਣਾ, ਮੰਨ ਲਓ ਮੈਨੂੰ ਹੋਟਲ ਦੀ ਨੀਡ ਆ, ਮੈਂ ਜਾਊਂਗਾ ਹੋਟਲ 'ਚ ਰੂਮ ਲੈ ਲੂੰਗਾ। ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ 'ਚ ਕਹਿਣਾ ਵੀ ਰੂਮ ਲੈ ਲਓ ਘੰਟੇ ਵਾਸਤੇ, ਸੁਭਾਵਿਕ ਆ, ਧੰਦਾ ਚੱਲਦਾ। ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ 'ਚੋਂ ਫੜੀਆਂ ਗਈਆਂ। ਇੱਥੇ ਈਵਨ ਇੱਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ 'ਚ ਚਿੱਟਾ ਵੀ ਮਿਲਦਾ, ਹੋਟਲਾਂ 'ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ 'ਚ ਕੁੜੀਆਂ ਵੀ ਮਿਲਦੀਆਂ ਨੇ। ਹੋਟਲ ਕਿੱਥੇ ਨੇ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ। ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ, ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ।
ਠੀਕ ਹੈ ਜੀ, ਹਾਂਜੀ ਹਾਂਜੀ,
ਅਸੀਂ ਤਾਂ ਜਿੰਨੇ ਜੋਗਿਆਂ ਕਰ ਰਹੇ ਹਾਂ, ਪਰ ਪ੍ਰਸ਼ਾਸਨ ਜੇਕਰ ਠੋਸ ਕੇ ਕਾਰਵਾਈ ਕਰੇ ਤੇ ਗੰਦ ਹੋ ਸਕਦਾ। ਦੂਸਰੀ ਜਿਹੜਾ ਜਿਹੜਾ ਵਿਸ਼ਾ ਵਾ ਉਸ ਬੱਚੀ ਨਾਲ ਰੇਪ ਦਾ, ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕਰੂਗਾ। ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕ ਕੇ ਕਹਿੰਦੇ ਹਾਂ ਕਿ ਜੇਕਰ ਇਹ ਸੱਚ ਹੋਇਆ, ਦੋਸ਼ੀ ਸਾਡੇ ਹੱਥ 'ਚ ਆ ਗਏ ਤੇ ਬਣਦੀ ਸਜ਼ਾ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ, ਓਕੇ ਜੀ,
ਆ ਫੜੋ ਯਾਰ।
ਹਾਂ, ਇੱਕ।
ਨਾਲ ਉੱਥੇ।
ਕਿ ਮੈਂ ਕਿ ਅੰਮ੍ਰਿਤਸਰ ਵੀਰੇ ਦੇ ਨਾਲ ਆਈ ਸੀ। ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ।
ਅੱਛਾ ਜੀ, ਸਾਹਮਣੇ ਵੇਖ ਕੇ, ਇੱਧਰ ਦੇਖ ਕੇ। ਹੂੰ
ਦਰਬਾਰ ਸਾਹਿਬ ਮੱਥਾ ਟੇਕਿਆ, ਉਹ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੇ ਤੁਸੀਂ ਪਾਣੀ ਪੀ ਤੇ ਮੈਂ ਆਉਂਦਾ ਵਾਂ। ਉਹ ਪਤਾ ਨਹੀਂ ਕਿੱਧਰ ਚਲ ਗਏ। ਮੈਂ ਪਾਣੀ ਪੀਣ ਡਿਆ ਪਈ ਕਿ ਮੈਂ ਫੋਨ ਲਾਇਆ, ਫੋਨ ਬੰਦ ਆਉਂਦਾ ਪਿਆ ਸੀ। ਫਿਰ ਮੈਂ ਆਖਿਆ ਕਿ ਮੈਂ ਆਪਣੇ ਘਰੇ ਚਲ ਜਾਂਦੀ ਹਾਂ। ਫਿਰ ਉੱਥੇ ਨਾ ਇੱਕ ਮੁੰਡਾ ਸੀ, ਉਹਨੇ ਮੇਰੀ ਬਾਂਹ ਫੜੀ ਅਤੇ ਫਿਰ ਕੀ ਹੋਟਲ 'ਚ ਲੈ ਗਏ ਕਿ ਉਹਨੇ ਨਹੀਂ ਕੁਝ ਵੀ ਕੀਤਾ ਅਤੇ ਜਿਹੜੇ ਬਾਕੀ ਮੁੰਡੇ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੇ ਰੈਪ ਕੀਤਾ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ ਇਹ?
ਕਿ ਸੱਤ ਵਜੇ ਦੀ ਅਤੇ ਕਿ ਦੋ ਵਜੇ ਤੱਕ ਉਹਨਾਂ ਨੇ ਅੰਦਰ ਰੱਖਿਆ ਰੂਮ 'ਚ।
ਕਿਸੇ ਤਰ੍ਹਾਂ ਦਾ ਪੈਸੇ ਦਾ ਪੈਸੇ ਦਾ ਲਾਲਚ ਦਿੱਤਾ ਗਿਆ
ਨਹੀਂ, ਪੈਸੇ ਦੇ ਨਾਲ ਨਹੀਂ।
ਹੂੰ
ਤੇ ਜਿਹੜੇ ਮੁੰਡੇ ਨਾਲ ਤੁਸੀਂ ਆਏ ਸੀ, ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਸੀ?
ਉਹ ਸੱਤ ਵਜੇ ਲੈ ਕੇ ਗਿਆ ਸੀ ਹੋਟਲ।
ਇਹ ਕਿ ਦੁਪਹਿਰੇ ਜਾਂ ਸਵੇਰੇ?
ਸਵੇਰੇ।
ਤੜਕੇ?
ਹਾਂਜੀ।
ਅੱਛਾ, ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੇ?
ਮੁੜ ਕੇ ਉਹਨਾਂ ਨੇ ਦੋ ਵਜੇ ਬਾਹਰ ਕੱਢਿਆ।
ਤੁਹਾਨੂੰ ਉਹਨਾਂ ਦੀ ਪਛਾਣ ਹੈਗੀ ਸਾਰਿਆਂ ਦੀ?
ਹਾਂਜੀ।
ਪਛਾਣ ਹੈਗੀ?
ਕਿੰਨੇ ਕਿੰਨੇ ਮੁੰਡੇ ਆ?
ਕਿੰਨੇ ਮੁੰਡੇ ਸੀ?
ਤਿੰਨ ਹੋਟਲ ਦੇ ਸੀ
ਹੂੰ
ਹੂੰ।
ਤੇ ਦੋ ਨੌਸ਼ਹਿਰੇ ਦੇ ਸੀ।
ਅੱਛਾ ਜੀ।
ਕੀ ਮੰਗ ਕਰਦੇ ਹੋ ਤੁਸੀਂ? ਮੰਗ ਕੀ ਕਰਦੇ ਹੋ?
ਮੈਂ ਕਾਰਵਾਈ
ਕਾਰਵਾਈ ਹੋਣੀ ਚਾਹੀਦੀ।
ਨੌਸ਼ਹਿਰੇ ਵਾਲੇ ਜਾਣਦੇ ਤੁਹਾਨੂੰ ਮੁੰਡੇ?
ਕਰਦੀ। ਹਾਂਜੀ।
ਕਿਤੇ ਤੁਹਾਡੇ ਘਰ ਦੇ ਲਾਗੇ ਰਹਿੰਦੇ ਨੇ?
ਨਹੀਂ, ਅਸੀਂ ਸਰਹਾਲੀ ਰਹਿੰਦੇ, ਉਹ ਗਾੜੀ ਰਹਿੰਦੇ ਨੇ।
ਜਿਹਦੇ ਨਾਲ ਤੁਸੀਂ ਆਏ ਸੀ, ਉਹਦੇ ਲਿੰਕ 'ਚ ਕਿੰਨੀ ਦੇਰ ਤੋਂ ਹੈਗੇ ਸੀ?
ਬੋਬੀ ਕਿ ਉਹ ਉਹ ਮੇਰਾ ਭਰਾ ਸੀ।
ਉਹ ਭਰਾ ਦੇ ਨਾਲ ਆਏ ਸੀ ਤੁਸੀਂ?
ਹਾਂ।
ਭਰਾ ਨਾ ਹੋਟਲ ਚ ਆਏ ਸੀ?
ਨਹੀਂ, ਕਿ ਉਹ ਕੀ ਮੁੰਡੇ ਦੇ ਨਾਲ ਹੋਟਲ 'ਚ ਆਏ ਸੀ ਤੇ ਕਿ ਉਹਨੇ ਨੀ ਕੁਝ ਵੀ ਕੀਤਾ ਤੇ ਕੁੰਡੀ।
ਉਹ ਕੌਣ ਹੈਗਾ ਸੀ ਤੁਹਾਡਾ, ਕੌਣ ਲੱਗਦਾ?
ਉਹ ਮੁੰਡਾ ਕੌਣ ਸੀ, ਉਹਦਾ ਕੀ ਨਾਮ?
ਲਵ।
ਕੀ ਲੱਗਦਾ ਤੁਹਾਡਾ?
ਲਵ ਕੀ ਲੱਗਦਾ ਤੁਹਾਡਾ?
ਮੇਰਾ ਦੋਸਤ ਸੀ।
ਦੋਸਤ ਹੈ?
ਤੇ ਉਹਦੇ ਨਾਲ ਆਈ ਤਾਂ ਉਹ ਕੀ ਮੁੜ ਕੇ ਚਲ ਗਿਆ ਕੁੰਡੀ ਮਾਰ ਕੇ, ਬਾਕੀ ਮੁੰਡਿਆਂ ਨੂੰ ਉਹਨਾਂ ਨੇ ਅੰਦਰ ਘੱਲਤਾ, ਉਹਨੇ ਕੁਝ ਨਹੀਂ ਕੀਤਾ।
ਠੀਕ, ਓਕੇ, ਛੱਡ ਦਿਓ ਯਾਰ ਬਸ।
ਹਾਂਜੀ।
ਤਾਂ ਪੁਲਿਸ।
ਇਹਦੇ ਵਿੱਚ ਕੀ ਗੱਲਬਾਤ ਹੋਈ ਹੈ ਜੀ?
ਨਿਹੰਗ ਸਿੰਘ ਆਏ ਨੇ ਮੇਰੇ ਕੋਲ, ਪਰਮਜੀਤ ਅਕਾਲੀ ਦੇ ਨਾਲ ਉਹਨਾਂ ਦੇ ਬੰਦੇ ਆਏ ਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਆਜ਼ਾਦ ਹੋਟਲ ਦੇ ਵਿੱਚ ਕੋਈ ਆਪਣੀ ਕਿਸੇ ਲੜਕੀ ਦੇ ਨਾਲ ਗਲਤ ਕੰਮ ਹੁੰਦਾ ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਏ ਆ।
ਹੂੰ
ਗੱਲ ਸੁਣੀ ਆ ਸਾਰੀ ਮੈਂ ਤੇ ਆਪਣੇ ਆਫੀਸਰਸ ਸ਼ਿਕਾਇਤ ਉਹਨਾਂ ਵੱਲੋਂ ਕੀਤੀ ਗਈ ਹੈ ਜੀ, ਆਪਣਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਸਾਰੀ ਇਨਵੈਸਟੀਗੇਸ਼ਨ ਕਰਕੇ ਤੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਆਫੀਸਰ ਸਾਹਿਬਾਨ ਦੀ ਨੋਟਿਸ ਲਿਆ ਕੇ ਸਾਰੀ ਗੱਲ ਇਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ, ਉਸ ਤੋਂ ਬਾਅਦ ਆਫੀਸਰ ਸਾਹਿਬਾਨ ਨੂੰ ਦੱਸਿਆ ਜਾਊਗਾ ਤੇ ਸਾਰੀ
ਤੇ ਕੀ ਸ਼ਿਕਾਇਤ ਦਿੱਤੀ ਗਈ ਹੈ ਜੀ ਉਹਨਾਂ ਦੇ ਵੱਲੋਂ? ਕਿੰਨੇ ਮੁੰਡੇ ਆ ਜੀ ਇਹਦੇ ਵਿੱਚ ਜਿਨ੍ਹਾਂ ਦੇ ਵੱਲੋਂ ਗਲਤ ਕੰਮ ਕੀਤਾ ਗਿਆ? ਕੁੜੀ ਦੇ ਨਾਲ ਗੱਲਬਾਤ ਕੀਤੀ ਗਈ ਹੈ?
ਸਰ, ਇਹਦੇ ਸੰਬੰਧੀ ਕੋਈ ਅਰੈਸਟ ਪਈ ਕੋਈ ਅਰੈਸਟ ਪਈ ਆ?
ਨਹੀਂ, ਅਜੇ ਕੋਈ ਅਰੈਸਟ ਨਹੀਂ ਪਈ।
ਸਰ, ਹੋਟਲ ਕਿਹੜਾ ਏ?
ਉਹਨਾਂ ਦਾ ਕਹਿਣਾ ਕਿ ਇੱਕ ਮੁੰਡਾ ਫੜਿਆ ਗਿਆ ਵਾ।
ਹੋਟਲ ਕਿਹੜਾ ਏ? ਕਿੰਨੇ ਵਜੇ
ਆਜ਼ਾਦ ਆਜ਼ਾਦ ਹੋਟਲ ਹੈ, ਆਜ਼ਾਦ ਹੋਟਲ
ਹੋਟਲ ਦਾ ਕੀ ਨਾਮ ਹੈਗਾ?
ਤੇ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਗਰਲਫ੍ਰੈਂਡ?
ਬੱਸ ਅੱਡਾ। ਇਹ ਸਾਰੇ ਇਨਵੈਸਟੀਗੇਸ਼ਨ ਕਰਕੇ ਨਾ, ਅਜੇ
ਨਹੀਂ,
ਸਰ, ਨਿਹੰਗ
ਮੈਂ ਦੇਖੋ ਅਜੇ
ਥਾਣਾ ਜਾਂ ਸਰ, ਥਾਣਾ ਜਾਂ
ਜਥੇਬੰਦੀਆਂ ਦਾ ਕਹਿਣਾ ਹੈ ਕਿ
ਮੈਂ ਆਪਣੀ ਮੈਂ ਆਪਣੀ ਪੁਲਿਸ ਚੌਂਕੀ ਹਾਂ, ਅਜੇ ਮੈਨੂੰ ਸਾਰੀ ਗੱਲ ਦਾ ਅਜੇ ਕਲੀਅਰਟੀ ਨਹੀਂ ਮੈਂ ਕਰ ਸਕਦਾ।
ਕੰਪਲੇਂਟ ਹੈਗੀ, ਕੰਪਲੇਂਟ ਦੇ ਵਿੱਚ ਕਿੰਨੇ ਮੁੰਡੇ ਹੈਗੇ?
ਅਜੇ ਮੈਂ ਬੈਠਾ, ਠੀਕ ਹੈ। ਆਫਟਰ ਕਲੀਅਰਟੀ ਆਫੀਸਰ ਸਾਹਿਬਾਨ ਦੀ, ਸੀਪੀ ਸਾਹਿਬ ਦੀ, ਆਪਣੇ ਐਸਓ ਸਾਹਿਬ ਦੀ ਨੋਟਿਸ 'ਚ ਲਿਆ ਕੇ ਸਾਰੀ ਗੱਲ।
ਸਰ, ਕਿੰਨੇ ਮੁੰਡੇ ਨਾਮਜ਼ਦ ਕੀਤੇ ਗਏ ਆ?
ਇਹ ਅਜੇ ਵੀਰ ਜੀ ਮੈਂ ਕਿਹਾ ਇਨਵੈਸਟੀਗੇਸ਼ਨ ਅਜੇ ਸ਼ੁਰੂ ਕਰਨੀ ਹੈ, ਮੈਂ ਕਰ ਲੈਣ ਦਿਓ, ਜਿੰਨੇ ਹੋਣਗੇ ਤੁਹਾਡੇ
ਸਰ, ਨਿਹੰਗ ਜਥੇਬੰਦੀਆਂ ਕਿਹਾ ਗਿਆ ਕਿ ਇੱਕ
ਭਾਜੀ
ਸਾਹਮਣੇ ਆਣਗੇ।
ਮੁੰਡਾ ਫੜਾਇਆ ਗਿਆ ਵਾ।
ਇੱਕ ਮਿੰਟ, ਜਿਹੜੀ ਕੁੜੀ ਆ ਉਹਦੇ ਨਾਲ ਕੀ ਗੱਲਬਾਤ ਹੋਈ ਆ ਜੀ ਤੁਹਾਡੀ ਹੁਣ ਤੱਕ?
ਜਿੰਨੇ ਤੁਹਾਡੇ ਉਹ ਜਿਹਦੇ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ, ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸੇ ਨਾਲ ਆਈ ਸੀਗੀ, ਠੀਕ ਹੈ।
ਹੂੰ ਜੇਕਰ ਉਹਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਕਾਰਵਾਈ ਕੀਤੀ
ਅੱਛਾ ਸਰ, ਹੋ
ਅਜੇ ਹਾਂ ਮੈਂ ਹਾਂ
ਜਾਏਗੀ?
ਹੋਟਲ ਦੇ ਵਿੱਚ ਜਿਹੜਾ
ਸ਼ਿਕਾਇਤ ਕੀਤੀ ਜਾਏਗੀ, ਅਫਸਰ ਸਾਹਿਬਾਨ ਦੇ ਨੌਲੇਜ ਲੈ ਕੇ ਕਾਰਵਾਈ ਕੀਤੀ ਜਾਏਗੀ।
ਜਿਹੜੇ ਹੋਟਲਾਂ 'ਚ ਗਲਤ ਕੰਮ ਚੱਲਦਾ, ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ, ਲੱਗਦਾ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਹੈਂ ਹਾਂ, ਕੋਈ ਗੱਲ ਨਹੀਂ, ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ। ਜੇ ਦੇਖੋ ਜੀ ਲੜਕੀ ਆ, ਲੜਕੀ ਦੇ ਸਾਰੇ ਬਿਆਨ ਨੋਟ ਕੀਤੇ ਜਾਣਗੇ, ਉਹ ਸਾਰਾ ਨੋਟਿਸ ਕੀਤਾ ਜਾਊਗਾ ਉਸ ਤੋਂ ਬਾਅਦ।
ਹੋਟਲ ਦੇ ਵਿੱਚ ਸਰ ਕੈਮਰੇ ਨਹੀਂ ਹੈਗੇ। ਹੋਟਲ ਦੇ ਵਿੱਚ ਸਰ ਕੈਮਰੇ ਜਿਹੜੇ ਨਹੀਂ ਲੱਗੇ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੋ ਰੂਲਸ ਨੇ ਉਹਦੇ ਮੁਤਾਬਕ ਜਿਹੜੇ ਧੱਜੀਆਂ ਨੇ?
ਹਾਂ, ਉਹ ਚੈੱਕ ਮੈਂ ਕਹਿੰਦਾ ਉੱਥੇ ਜਾ ਕੇ ਮੈਂ ਉੱਥੇ ਜਾ ਕੇ ਮੇਰੇ ਆਫੀਸਰ ਸਾਹਿਬਾਨ ਦੀ ਆਫੀਸਰ ਸਾਹਿਬਾਨ ਦੀ ਟੀਮ ਸਾਰੀ ਸਾਡੀ ਜਾਏਗੀ ਜਾਏਗੀ ਹਾਂ, ਸਾਰੇ ਚੈੱਕ, ਸਾਰੇ ਚੈੱਕ
ਆਸ-ਪਾਸ ਲੱਗੇ ਕੈਮਰੇ ਚੈੱਕ ਕੀਤੇ ਜਾਣਗੇ ਜੀ? ਸਰ, ਆਸ-ਪਾਸ ਜਿਹੜੇ ਕੈਮਰੇ ਲੱਗਣ ਚੈੱਕ। ਠੀਕ ਹੈ ਜੀ।
ਠੀਕ ਹੈ ਜੀ।
ਬਿਲਕੁਲ ਬਰੀਕੀ ਦੇ ਨਾਲ, ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟੀਗੇਟ ਕੀਤੀ ਜਾਊਗੀ, ਕੁੜੀ ਦੀ ਉਮਰ ਜਿਹੜੀ ਆ ਉਹ ਵੀ ਚੈੱਕ ਕੀਤੀ ਜਾਊਗੀ, ਠੀਕ ਹੈ।
ਸਰ, ਇੱਕ ਮੁੰਡਾ ਪਤਾ ਲੱਗਾ ਫੜਾਇਆ ਵੀ ਗਿਆ ਨੇ ਨਿਹੰਗ ਜਥੇਬੰਦੀਆਂ ਵੱਲੋਂ।
ਹਾਂਜੀ, ਨਹੀਂ ਅਜੇ ਨਹੀਂ ਕੋਈ ਨੋਟਿਸ ਮੇਰੇ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਆਫੀਸਰ ਸਾਹਿਬ।
ਠੀਕ।